ਸ਼ੀਰੀਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀ ਪਥਰੇ ਆਣਾ ਵਾਪਸ ਪਰਤ ਰਹੇ ਇੱਕ ਕਾਰ ਸਵਾਰ ਚਾਰ ਮੈਂਬਰ ਗੁਰਾਂ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਏ ਇਸ ਸੰਬੰਧੀ ਸੜਕ ਸੁਰੱਖਿਆ ਫੋਰਸ ਦੇ ਐਸਆਈ ਸਰਪਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਗੱਡੀ ਹਾਈਵੇ ਤੇ ਪਲਟ ਗਈ ਹੈ ਜਿਸ ਤੋਂ ਬਾਅਦ ਮੌਕੇ ਤੇ ਆ ਕੇ ਦੇਖਿਆ ਤਾਂ ਕਾਰ ਸਵਾਰ ਇੱਕ ਨੌਜਵਾਨ ਦੇ ਮੁੱਮਲੀ ਸੱਟਾਂ ਆਈਆਂ ਸਨ ਜਦਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਉਨਾ ਦਸਿਆ ਕਿ ਕਾਰ ਸਵਾਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੱਥਾ ਟੇਕ ਕੇ ਵਾਪਸ ਪਾਣੀ ਪਥਰੀਆਣਾ ਪਰਤ ਰਹਿਸਨ ਤੇ ਕਾਰ ਸਵਾਰਾ ਮੁਤਾਬਕ ਕੋਈ ਵਾਹਨ ਉਹਨਾਂ ਨੂੰ ਫੇਟ ਮਾਰ ਗਿਆ ਜਿਸ ਕਾਰਨ ਉਹਨਾਂ ਦੀ ਕਾਰ ਪਲਟ ਗਈ ਇਸ ਹਾਦਸੇ ਸੰਬੰਧੀ ਸਾਨੂੰ ਰਾਘੀਤੋਂ ਫੋਨ ਆਇਆ ਸੀ ਜੀ ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ ਟਾਟਾ ਨੈਕਸਨ ਕਾਰ ਹੈ ਜੀ ਉਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰ ਸਿੰਘ ਚਲਾ ਰਿਹਾ ਸੀ ਜੀ ਇਸ ਦੇ ਵਿੱਚ ਉਹਦੇ ਦੱਸਣ ਉਦਾਵਕ ਕਿ ਕੋਈ ਟਰੱਕ ਜਿਹੜਾ ਉਸ ਨੂੰ ਫੀਲ ਮਾਰ ਗਿਆ ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਾੜ ਗਈ ਤੇ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ ਇਸ ਵਿੱਚ ਜੋ ਕਿ ਜਗਜੀਤ ਸਿੰਘ ਸੀਗਾ ਲੜਕਾ ਉਹਦੇ ਮੂੰਹ 'ਚ ਸੱਟਾਂ ਲੱਗੀਆਂ ਜਿਹਨੂੰ ਅਸੀਂ ਫਸਟ ਏਡ ਦੇ ਦਿੱਤੀ ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮਵਾ ਕੇ ਉਹਨੂੰ ਹਾਈਵੇ ਦੇ ਰੂਪਰਾਤਾ ਤੇ ਹਾਈਵੇ ਨਿਰਵੈਣ ਚੱਲਦਾ ਹੈ ਇਸ ਐਕਸੀਡੈਂਟ ਸੰਬੰਧੀ ਥਾਣਾ ਗ੍ਰੈਂਡ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸਰ ਇਹ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀ ਪੱਥਰ ਜਾ ਰਹੇ ਸੀ ਆਪਣੇ ਸ਼ਾਇਦ ਕਿੰਨੇ ਵਜੇ ਇਹ ਹਾਦਸਾ ਵਾਪਰਿਆ ਇਹ ਕੋਈ 8:30 8:30 ਵਜੇ ਦੀ ਗੱਲ ਹੈ ਜੀ ਸ਼੍ਰੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀ ਪੱਥਰੇ ਆਣਾ ਵਾਪਸ ਪਰਤ ਰਹੇ ਇੱਕ ਕਾਰ ਸਵਾਰ ਚਾਰ ਮੈਂਬਰ ਗੁਰਾਇਆਂ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਏ ਇਸ ਸੰਬੰਧੀ ਸੜਕ ਸੁਰੱਖਿਆ ਫੋਰਸ ਦੇ ਐਸ.ਆਈ ਸਰਪਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਗੱਡੀ ਹਾਈਵੇ ਤੇ ਪਲਟ ਗਈ ਹੈ ਜਿਸ ਤੋਂ ਬਾਅਦ ਮੌਕੇ ਤੇ ਆਕੇ ਦੇਖਿਆ ਤਾਂ ਕਾਰ ਸਵਾਰ ਇੱਕ ਨੌਜਵਾਨ ਦੇ ਮੂਲੀ ਸੱਟਾਂ ਆਈਆਂ ਸਨ ਜਦਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਉਹਨਾਂ ਦੱਸਿਆ ਕਿ ਕਾਰ ਸਵਾਰ ਸ਼੍ਰੀਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੱਥਾ ਟੇਕ ਕੇ ਵਾਪਸ ਪਾਣੀ ਪਥਰਿਆਣਾ ਪਰਤ ਰਹੇ ਸਨ ਤੇ ਕਾਰ ਸਵਾਰਾ ਮੁਤਾਬਕ ਕੋਈ ਵਾਹਨ ਉਹਨਾਂ ਨੂੰ ਫੇਟ ਮਾਰ ਗਿਆ ਜਿਸ ਕਾਰਨ ਹੁਨਾਦੀ ਕਾਰ ਪਲਟ ਗਈ ਇਸ ਹਾਸੀ ਸੰਧੀ ਸਾਨੂੰ ਰਾਗੀਤ ਤੋਂ ਫੋਨ ਆਇਆ ਸੀਗਾ ਜੀ ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ Tata Nexon ਕਾਰ ਹੈ ਜੀ ਉਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰ ਬੀਚ ਲਾ ਰਿਆ ਸੀਗਾ ਇਸ ਦੇ ਵਿੱਚ ਉਹਦੇ ਦੱਸਣ ਉਦਾਵਕ ਕਿ ਕੋਈ ਟਰੱਕ ਜਿਹੜਾ ਆ ਉਸ ਨੂੰ ਫੇਡ ਮਾਰ ਗਿਆ ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਲਟ ਗਈ ਤੇ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ ਇਸ ਵਿੱਚ ਜੋ ਕਿ ਜਗਜੀਤ ਸਿੰਘ ਜੀ ਲੜਕਾ ਉਹਦੇ ਮੂੰਹ 'ਚ ਸੱਟਾਂ ਲੱਗੀਆਂ ਜਿਹਨੂੰ ਅਸੀਂ ਫਰਸਟ ایڈ ਦੇ ਦਿੱਤੀ ਤੀ ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮਵਾ ਕੇ ਉਹਨੂੰ ਹਾਈਵੇ ਤੋਂ ਰਿਮੂਵ ਕਰਾਤਾ ਤੇ ਹਾਈਵੇ ਨਰਮੇਗਨ ਚੱਲਦਾ ਇਸ ਐਕਸੀਡੈਂਟ ਸੰਬੰਧੀ ਥਾਣਾ ਗ੍ਰੈਂਡ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸਰ ਇਹ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀ ਪਤ ਜਾ ਰਹੇ ਸੀ ਆਪਣੇ ਸ਼ਹਿਰ ਕਿੰਨੇ ਵਜੇ ਇਹ ਹਾਦਸਾ ਵਾਪਰਿਆ ਇਹ ਕੋਈ 8:30 8:30 ਵਜੇ ਦੀ ਗੱਲ ਹੈ ਜੀ